ਕਿ ਜਿਹੜਾ ਦੁੱਖ ਸਤਨਾਮ ਸਿੰਘ ਦਾ ਪਰਿਵਾਰ ਝੱਲ ਰਿਹਾ ਹੈ, ਹੋਰ ਵੀ ਕਿਸੇ ਮਾਂ ਨੂੰ ਦੁੱਖ ਨਾ ਝੱਲਣਾ ਪਵੇ, ਕਿਉਂਕਿ ਜਦੋਂ ਅਸੀਂ ਆ ਮੁਜ਼ਾਹਰੇ ਕਰਦੇ ਹਾਂ, ਸਰਕਾਰਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ।
ਮੈਨੂੰ ਉਹ ਜਗ੍ਹਾ ਦਿਸਣੀ ਚਾਹੀਦੀ ਜਿੱਥੇ ਮੇਰਾ ਹੀਰਾ ਤੜਫ ਤੜਫ ਕੇ ਇਹਦੀ ਜਾਨ ਨਿਕਲੀ। ਕਿਤੋਂ ਪਾਣੀ ਮੰਗਿਆ ਮੇਰੇ ਹੀਰੇ ਨੇ? ਮੈਂ ਮਸਾਂ ਦੁੱਖਾਂ ਨਾਲ ਪਾਲਿਆ ਸੀ ਆਪਦਾ ਹੀਰਾ। ਅੱਜ ਮੇਰਾ ਹੀਰਾ ਪਰਦੇਸ 'ਚ ਰੁਲਣਾ ਨਹੀਂ ਚਾਹੀਦਾ ਮੇਰਾ ਹੀਰਾ।
ਸਾਲ ਦੀ ਵੈਲਿਡ ਸੰਜੋਰਨੋ ਦਿੰਦੇ ਹਨ, 10-10 ਮਹੀਨੇ ਕਸਤੂਰੇ ਵਿੱਚ ਡਾਕੂਮੈਂਟ ਪਏ ਰਹਿੰਦੇ ਹਨ। ਇੱਕ ਚੀਜ਼ ਹੋਰ ਯਾਦ ਕਰਵਾ ਦਈਏ, ਜੋ ਕਹਿ ਦਿੰਦੇ ਹਨ ਕਿ ਇਹ ਕੱਚੇ ਨੇ, ਇਹ ਕੱਚੇ ਨਹੀਂ ਹੈ, ਇਹ ਫਲਾਈਟਾਂ ਰਾਹੀਂ ਆਏ ਸੀ, ਇਹਨਾਂ ਨੂੰ ਕੱਚੇ ਕਰਵਾ ਦਿੱਤਾ ਗਿਆ ਜਾਂ ਕਰ ਦਿੱਤਾ ਗਿਆ। ਪਹਿਲੋਂ ਉਹਨਾਂ ਨੂੰ ਪੱਕੇ ਕਰੋ, ਫੇਰ ਇਮੀਗ੍ਰੇਸ਼ਨ ਤੁਸੀਂ ਖੋਲੋ। ਜਿਹੜੇ ਤੁਸੀਂ ਇੰਡੀਆ ਤੋਂ ਮੰਗਾ ਰਹੇ ਜੇ, ਇਹਨਾਂ ਨੂੰ ਸੰਜੋਰਨੋ ਦਿਓ।
ਇਟਲੀ 'ਚ ਪ੍ਰਵਾਸੀ ਕਾਮਿਆਂ ਨਾਲ ਦਿਨੋ ਦਿਨ ਵੱਧ ਰਹੇ ਮਾਲਕਾਂ ਦੇ ਸ਼ੋਸ਼ਣ ਤੇ ਪੰਜਾਬ ਦੇ ਪੁੱਤ ਸਤਨਾਮ ਸਿੰਘ ਦੀ ਮੌਤ ਮਗਰੋਂ ਭਾਰਤੀ ਲੋਕਾਂ 'ਚ ਗੁੱਸਾ ਦੇਖਣ ਨੂੰ ਮਿਲ ਰਿਹਾ। ਸਤਨਾਮ ਸਿੰਘ ਨੂੰ ਇਨਸਾਫ ਦਿਵਾਉਣ ਦੇ ਲਈ ਇਟਲੀ ਦੀਆਂ ਸੜਕਾਂ ਤੇ ਲੋਕ ਉਤਰ ਆਏ। ਦਰਅਸਲ ਇਟਲੀ ਦੇ ਵਿੱਚ ਬੀਤੇ ਦਿਨ ਮਾਲਕ ਦੀ ਅਣਗਹਿਲੀ ਕਰਕੇ ਸਤਨਾਮ ਸਿੰਘ ਦੀ ਦਰਦਨਾਕ ਮੌਤ ਹੋ ਗਈ ਸੀ। ਜਾਣਕਾਰੀ ਦੇ ਮੁਤਾਬਕ ਖੇਤ ਮਾਲਕ ਨੇ ਜ਼ਖਮੀ ਹਾਲਤ 'ਚ ਸਤਨਾਮ ਸਿੰਘ ਨੂੰ ਸੜਕ ਕਿਨਾਰੇ ਸੁੱਟ ਦਿੱਤਾ ਅਤੇ ਇਲਾਜ ਨਾ ਮਿਲਣ ਕਰਕੇ ਨੌਜਵਾਨ ਦੀ ਤੜਫ ਤੜਫ ਕੇ ਮੌਤ ਹੋ ਜਾਂਦੀ ਹੈ। ਤੇ ਇਸੇ ਗੁੱਸੇ ਦੇ ਵਿੱਚ ਹਜ਼ਾਰਾਂ ਲੋਕਾਂ ਨੇ ਇਟਲੀ ਦੀਆਂ ਸੜਕਾਂ ਤੇ ਉਤਰ ਕੇ ਸਤਨਾਮ ਸਿੰਘ ਲਈ ਇਨਸਾਫ ਦੀ ਮੰਗ ਕੀਤੀ।
ਅੱਜ ਹਜ਼ਾਰਾਂ ਲੋਕ ਜਿੱਥੇ ਸ਼ਰਧਾਂਜਲੀ ਦੇ ਰਹੇ ਆ, ਇਹ ਦੂਜਾ ਵਿਸ਼ਾਲ ਇਕੱਠ ਆ ਜਿਹੜਾ ਕਿ ਉਹਦੇ ਪੱਖ ਦੇ ਵਿੱਚ ਇਟਲੀ ਦੀਆਂ ਤਮਾਮ ਮਜ਼ਦੂਰ ਜਥੇਬੰਦੀਆਂ, ਭਾਰਤੀ ਭਾਈਚਾਰਾ, ਇਟਾਲੀਅਨ ਭਾਈਚਾਰਾ, ਬੰਗਲਾਦੇਸ਼ੀ ਭਾਈਚਾਰਾ ਤੇ ਹੋਰ ਸਾਰੇ ਜਿਹੜੇ ਇਟਲੀ 'ਚ ਰਹਿਣ ਬਸੇਰਾ ਕਰਦੇ ਆ, ਵੱਖ-ਵੱਖ ਦੇਸ਼ਾਂ ਦੇ ਲੋਕ ਸੜਕਾਂ ਤੇ ਉਤਰ ਕੇ ਸਤਨਾਮ ਸਿੰਘ ਦੇ ਪੱਖ ਦੀ ਗੱਲ ਕਰ ਰਹੇ ਆ, ਉਹਦੇ ਇਨਸਾਫ ਦੀ ਗੱਲ ਕਰ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਹੋਰ ਮਜ਼ਦੂਰ ਨਾਲ ਅਜਿਹਾ ਨਾ ਘਟੇ। ਇਟਾਲੀਅਨ ਗਵਰਨਮੈਂਟ ਨੂੰ ਜਿਹੜੇ ਇਟਲੀ ਵਿੱਚ ਕੱਚੇ ਬੰਦੇ ਆ, ਉਹਨਾਂ ਨੂੰ ਪੱਕੇ ਕਰਨ ਦੀ ਗੱਲ ਕਰ ਰਹੇ ਆ।
ਇੰਨਾ ਹੀ ਨਹੀਂ, ਇਟਲੀ ਦੀ ਸੰਸਦ ਦੇ ਵਿੱਚ ਵੀ ਸਤਨਾਮ ਸਿੰਘ ਦੀ ਮੌਤ ਦਾ ਮਾਮਲਾ ਗੂੰਜਿਆ। ਇਟਲੀ ਦੇ ਪ੍ਰਧਾਨ ਮੰਤਰੀ ਜਾਰਜੀਆ ਮਿਲਾਨੀ ਨੇ ਦੁੱਖ ਜਤਾਉਂਦੇ ਹੋਏ ਸੰਸਦ 'ਚ ਮ੍ਰਿਤਕ ਨੂੰ ਸ਼ਰਧਾਂਜਲੀ ਦਿੱਤੀ। ਦਰਅਸਲ ਸਤਨਾਮ ਸਿੰਘ ਮੋਗਾ ਦੇ ਪਿੰਡ ਚੰਦਨਵਾ ਦਾ ਰਹਿਣ ਵਾਲਾ ਸੀ। ਮ੍ਰਿਤਕ ਦੇ ਪਰਿਵਾਰ ਨੇ ਭਾਰਤ ਦੇ ਵਿਦੇਸ਼ ਮੰਤਰੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕੀਤੀ ਹੈ ਤੇ ਕਿਹਾ ਕਿ ਸਾਡੇ ਪੁੱਤਰ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾਵੇ ਅਤੇ ਅੰਤਿਮ ਵਾਰ ਪੁੱਤ ਦੇ ਦਰਸ਼ਨ ਕਰਵਾਏ ਜਾਣ। Bureau report, PTC news.
ਮੈਨੂੰ ਉਹ ਜਗ੍ਹਾ ਦਿਸਣੀ ਚਾਹੀਦੀ ਜਿੱਥੇ ਮੇਰਾ ਹੀਰਾ ਤੜਫ ਤੜਫ ਕੇ ਇਹਦੀ ਜਾਨ ਨਿਕਲੀ। ਕਿਤੋਂ ਪਾਣੀ ਮੰਗਿਆ ਮੇਰੇ ਹੀਰੇ ਨੇ? ਮੈਂ ਮਸਾਂ ਦੁੱਖਾਂ ਨਾਲ ਪਾਲਿਆ ਸੀ ਆਪਦਾ ਹੀਰਾ। ਅੱਜ ਮੇਰਾ ਹੀਰਾ ਪਰਦੇਸ 'ਚ ਰੋਲਣਾ ਨਹੀਂ ਚਾਹੀਦਾ। ਮੇਰਾ ਹੀਰਾ, ਮੇਰੀ ਸਰਕਾਰ ਨੂੰ ਇਹ ਮੰਗ ਹੈ, ਮੇਰਾ ਹੀਰਾ ਕਿਤੇ ਰੋਲਣਾ ਨਹੀਂ ਚਾਹੀਦਾ। ਮੇਰਾ ਹੀਰਾ ਮੇਰੇ ਸੀਨੇ ਨਾਲ ਲੱਗਣਾ ਚਾਹੀਦਾ ਹੈ। ਮੇਰਾ ਹੀਰਾ ਆਖਰ ਦੀ ਬਾਕੀ ਆ। ਮੈਂ ਮਸਾਂ ਪਾਲ ਕੇ ਪਰਦੇਸ 'ਚ ਭੇਜਿਆ ਸੀ, ਕਮਾਈ ਕਰਨ ਭੇਜਿਆ ਸੀ ਆਪਦਾ ਹੀਰਾ। ਅੱਜ ਮੇਰਾ ਹੀਰਾ ਰੁਲ ਗਿਆ ਪਰਦੇਸ ਦੇ ਵਿੱਚ ਨਗਈ। ਪਰ ਮੇਰੇ ਨਾਲ ਜਿਵੇਂ ਹੋਈ ਆ, ਪਰਮਾਤਮਾ ਕਿਸੇ ਨਾਲ ਹੋਣੀ ਨਹੀਂ ਚਾਹੀਦੀ। ਹੇ ਮੇਰੇ ਸੱਚੇ ਪਾਤਸ਼ਾਹ, ਜਿਵੇਂ ਮੇਰੇ ਨਾਲ ਹੋਈ ਆ, ਕਿਸੇ ਨਾਲ ਵਾਹਿਗੁਰੂ ਕਰੀ ਨਾ। ਭਗਵਾਨ, ਮੇਰਾ ਹੀਰਾ ਮੋੜ ਦੇ, ਮੈਨੂੰ ਚਾਹੀਦਾ ਏ। ਮੇਰੀ ਹਿੱਕ ਨਾ ਲੱਗ ਜੇ, ਬਾਅਦ ਚ ਤੂੰ ਲੈ ਜੀ। ਜਿਵੇਂ ਨਿੱਕਾ ਹੁੰਦਾ ਮੈਂ ਪਾਲਿਆ ਸੀ, ਦਰਬਾਰ ਸਾਹਿਬ 'ਚ ਜਾ ਕੇ ਪਾ ਦੇਣਾ ਇਹਨੇ, ਦੁੱਧ ਵੀ ਚੁੰਗ ਲੈਣਾ ਘਰੇ, ਇਹਨੇ ਰੋਣਾ ਨਾ, ਕਹਿਣਾ ਜਿਵੇਂ ਮਰਿਆ ਪਿਆ।